ਅੱਜ ਅਸੀਂ ਕਾਦੀਆਂ ਸ਼ਹਿਰ ਤੋਂ ਰੋਸ ਮਾਰਚ ਕੱਢਿਆ, ਕੈਂਡਲ ਮਾਰਚ ਲਾ ਕੇ। ਸਾਰਿਆਂ ਨੂੰ ਜਿਵੇਂ ਪਤਾ ਹੀ ਆ ਕਿ ਬੀਤੇ ਦਿਨ ਹੁਸ਼ਿਆਰਪੁਰ ਦੇ ਵਿੱਚ ਸਾਡੇ ਪੰਜਾਬੀ ਬੱਚੇ, ਬਹੁਤ ਹੀ ਮਾਸੂਮ ਜਿਹਾ 5 ਸਾਲ ਦਾ ਬੱਚਾ ਸੀ, ਜਿਹਦੇ ਨਾਲ ਇੰਨੀ ਮਾੜੀ ਹਰਕਤ ਕੀਤੀ ਗਈ ਪ੍ਰਵਾਸੀ ਵੱਲੋਂ ਤੇ ਉਹਨੂੰ ਬੜੀ ਬੇਰਹਿਮੀ ਦੇ ਨਾਲ ਤੜਫਾ ਤੜਫਾ ਕੇ ਮਾਰਿਆ। ਉਹ ਦਰਦ ਸਾਡੇ ਸਾਰੇ ਪੰਜਾਬ ਦੇ ਵਿੱਚ ਪੰਜਾਬ ਵਾਸੀਆਂ ਨੂੰ ਹੋਇਆ। ਉਸ ਦਿਨ ਦਾ ਕਿਸੇ ਵੀ ਪੰਜਾਬੀ ਨੂੰ ਚੈਨ ਨਹੀਂ ਆ ਰਿਹਾ ਜਿਸ ਦਿਨ ਦੀ ਇਹ ਹਰਕਤ ਹੋਈ ਹੈ। ਤੇ ਥੋੜੇ ਦਿਨਾਂ ਬਾਅਦ ਹੀ ਜਲੰਧਰ ਦੇ ਵਿੱਚ ਵੀ ਇੱਕ ਪ੍ਰਵਾਸੀ ਵੱਲੋਂ ਇੱਕ ਛੋਟੀ ਜਿਹੀ ਬੱਚੀ ਨੂੰ ਅਗਵਾ ਕੀਤਾ ਗਿਆ, ਉਹਦੇ ਨਾਲ ਵੀ ਸੇਮ ਹਰਕਤ ਹੋਣ ਲੱਗੀ ਸੀ। ਤੇ ਮੈਂ ਮੀਡੀਆ ਦਾ ਧੰਨਵਾਦ ਕਰਦਾ ਹਾਂ, ਜਿਹਦੇ ਰਾਹੀਂ ਸਾਨੂੰ ਇਹੋ ਜਿਹੀਆਂ ਘਟਨਾਵਾਂ ਦਾ, ਦਰਿੰਦਗੀ ਦਾ ਤੇ ਜਿਹੜਾ ਹੋ ਰਿਹਾ ਕ੍ਰਾਈਮ ਸਾਡੇ ਪੰਜਾਬ ਵਿੱਚ ਪ੍ਰਵਾਸੀਆਂ ਵੱਲੋਂ, ਉਹ ਸਾਡੇ ਲੋਕਾਂ ਤੱਕ ਪਹੁੰਚਾਉਂਦੇ ਨੇ। ਤੇ ਸਾਡੇ ਪੰਜਾਬ ਵਾਸੀਆਂ ਨੂੰ ਬੇਨਤੀ ਆ ਕਿ ਜੇਕਰ ਲਹਿਰ ਤੁਸੀਂ ਉਠਾਈ ਆ, ਇਹਨੂੰ ਹੁਣ ਡਿੱਗਣ ਨਾ ਦਿਓ, ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਪ੍ਰਵਾਸੀ ਰਹਿ ਰਹੇ ਨੇ। ਤੇ ਸਾਡੀ ਅਪੀਲ ਆ ਸਾਡੇ ਪੰਜਾਬ ਵਾਸੀਆਂ ਨੂੰ, ਸਰਕਾਰ ਅਗਾੜੀ ਵੀ, ਕਿ ਇਹ ਆਪਣੀ ਪੁਲਿਸ ਵੈਰੀਫਿਕੇਸ਼ਨ ਕਰਵਾ ਕੇ ਆਉਣ ਉਧਰੋਂ, ਤੇ ਇਹਨਾਂ ਦੀ ਇੱਧਰ ਵੀ ਵੈਰੀਫਿਕੇਸ਼ਨ ਹੋਵੇ ਤੇ ਇਹਨਾਂ ਤੇ ਜ਼ਿਆਦਾ ਤੋਂ ਜ਼ਿਆਦਾ ਕ੍ਰਿਮੀਨਲ ਰਿਕਾਰਡ ਨਿਕਲਣੇ ਆ। ਜਿੰਨੇ ਵੀ ਪ੍ਰਵਾਸੀ ਕ੍ਰਿਮੀਨਲ ਉਧਰੋਂ ਆਣ ਕੇ ਯੂਪੀ ਬਿਹਾਰ ਦੇ ਵਿੱਚ ਇੱਧਰ ਆਣ ਕੇ ਮਾਹੌਲ ਖਰਾਬ ਪੰਜਾਬ ਦਾ ਕਰ ਰਹੇ ਨੇ, ਉਹਨਾਂ ਤੇ ਨੱਥ ਪਾਉਣ ਤੇ ਆਪਾਂ ਫਿਰ ਸਪੋਰਟ ਕਰਾਂਗੇ ਸਰਕਾਰ ਦੀ। ਤੇ ਬਾਕੀ ਸਰਕਾਰਾਂ ਨੂੰ ਵੀ ਸਾਡੀ ਅਪੀਲ ਹੈ, ਅਜੇ ਤੱਕ ਇੱਕ ਅੱਧਾ ਐਮਐਲਏ ਹੀ ਇਹਨਾਂ ਦਾ ਉਹਨਾਂ ਦੇ ਘਰ ਪਹੁੰਚਿਆ ਵਾ ਤੇ ਬੜੇ ਦੁੱਖ ਦੀ ਗੱਲ ਆ, ਐਡਾ ਵੱਡਾ ਹਾਦਸਾ ਹੋਣ ਦੇ ਬਾਵਜੂਦ ਵੀ ਕੋਈ ਮੰਤਰੀ ਨਹੀਂ ਉਹਨਾਂ ਦੇ ਘਰ ਪਹੁੰਚ ਰਿਹਾ, ਪਰਿਵਾਰ ਨੂੰ ਹੌਸਲਾ ਅਫਜ਼ਾਈ ਵੀ ਨਹੀਂ ਦੇ ਰਿਹਾ ਤੇ ਨਾ ਹੀ ਅਜੇ ਤੱਕ ਕੋਈ ਇਹ ਪਤਾ ਚੱਲਿਆ ਵਾ ਕਿ ਉਹਨੂੰ ਸਜ਼ਾ ਕਿਹੜੀ ਦਿੱਤੀ ਗਈ ਆ ਸਰਕਾਰ ਵੱਲੋਂ। ਤੇ ਸਾਡੀ ਅਪੀਲ ਆ ਕਿ ਉਹਨੂੰ ਬਹੁਤਾ ਸਮਾਂ ਰੱਖਿਆ ਨਾ ਜਾਵੇ, ਤਦ ਤੱਕ ਸਾਡੇ ਕਿਸੇ ਵੀ ਪੰਜਾਬੀ ਨੂੰ ਚੈਨ ਨਹੀਂ ਆਉਣਾ। ਉਹਨੂੰ ਜਲਦ ਤੋਂ ਜਲਦੀ ਸਜ਼ਾ ਦਿੱਤੀ ਜਾਵੇ ਤਾਂ ਸਾਡੇ ਪੰਜਾਬੀਆਂ 'ਚ ਵੀ ਇਹ ਰੋਸ ਕਮ ਹੋ ਸਕਦਾ ਵਾ, ਨਹੀਂ ਤੇ ਇਸ ਤੋਂ ਵੀ ਵੱਡਾ ਪ੍ਰੋਟੈਸਟ ਕਰਾਂਗੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪੰਜਾਬ ਬੰਦ ਦੀ ਕਾਲ ਸਾਡੇ ਕੁਝ ਪ੍ਰਧਾਨਾਂ ਵੱਲੋਂ ਦਿੱਤੀ ਜਾ ਚੁੱਕੀ ਆ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਨੂੰ ਲਿਖਤੀ ਦੇ ਕੇ ਅਨਾਉਂਸਮੈਂਟ ਵੀ ਕਰਵਾਵਾਂਗੇ ਤੇ ਪੰਜਾਬ ਦੀ ਕਾਲ ਵੀ ਦਵਾਂਗੇ।
ਸਭ ਤੋਂ ਪਹਿਲਾਂ ਧੰਨਵਾਦ ਜਿਹੜੇ ਕਾਦੀਆਂ ਚੌਂਕ ਦੇ ਵਿੱਚ ਇਕੱਠੇ ਹੋਏ ਹੋ। ਪਰ ਮੈਂ ਇਹ ਜਾਣਦਾ, ਅੱਜ ਮਾੜੇ ਨਾਲ ਹੋਇਆ, ਕੱਲ੍ਹ ਨੂੰ ਤਗੜੇ ਨਾਲ ਵੀ ਹੋਣਾ।
ਜੇ ਅੱਜ ਬੱਚੇ ਦਾ ਪੁੱਤਾਂ ਵਰਗਾ ਪੁੱਤ ਹੁੰਦਾ, ਜੇ ਅੱਜ ਸਾਡਾ ਮਾਰਿਆ ਗਿਆ, ਕੱਲ੍ਹ ਨੂੰ ਕਿਸੇ ਦਾ ਵੀ ਮਾਰਿਆ ਜਾਏਗਾ। ਤੇ ਅਸੀਂ ਕੱਢਣੇ ਵੀ ਜਾਣਦੇ ਆ। ਜੇ ਅਸੀਂ ਪੰਜਾਬ ਫਿਲੌਰ ਦੇ ਵਿੱਚੋਂ ਘੋੜੇ ਲਿਆ ਸਕਦੇ ਆ, ਪੱਟੀ ਚੋਂ ਨਿਸ਼ਾਨੇ ਵੀ ਲਿਆ ਸਕਦੇ ਆ, ਤੇ ਇਹਨਾਂ ਨੂੰ ਕੱਢਣਾ ਵੀ ਜਾਣਦੇ ਆ। ਅਸੀਂ ਪੰਜਾਬੀ ਆ। ਉਹ ਪੰਜਾਬੀਓ, ਆਪਣੀ ਪੱਗ ਸੰਭਾਲੋ। ਤੁਹਾਡੀ ਪੱਗ ਕਿੱਥੇ ਚੱਲੀ ਆ? ਉਹ ਜਵਾਨੀ ਦਾ ਭਈਆ, ਇਹਦੇ ਸਿਰ ਤੇ ਤੁਸੀਂ ਆਣ ਕੇ ਪੱਗ ਰੱਖਣ ਡਏ ਹੋ। ਪੱਗ ਚੱਲੀ ਆ, ਪੱਗ ਨੂੰ ਬਚਾ ਕੇ ਰੱਖੋ ਤੇ ਆਪਣੇ ਪੁੱਤਰਾਂ ਨੂੰ ਬਚਾ ਕੇ ਰੱਖੋ। ਮੈਂ ਗੁਰਦਾਸਪੁਰ ਕਾਦੀਆਂ ਚੌਂਕ ਦੇ ਵਿੱਚੋਂ ਮੇਰੀਆਂ ਹੋਰ ਵੀ ਵੀਡੀਓ ਬੜੀਆਂ ਚੱਲੀਆਂ ਪਈਆਂ। ਮੈਂ ਗੋਇੰਦਵਾਲ 7 ਤਰੀਕ ਨੂੰ ਵੀ ਪਾ ਗਿਆ, ਪਰ ਅਣਖ ਦੇ ਰਹੋ। ਜੇ ਅਣਖ ਤੇ ਰਹਿਣ ਵਾਲਾ ਵਾ, ਉਹ ਮਰਦ ਵਾ, ਤੇ ਜਿਹੜਾ ਮਰਦ ਨਹੀਂਗਾ, ਉਹ ਸਮਝ ਲਓ ਕੁਛ ਨਹੀਂਗਾ। ਏਕਤਾ ਹੋਣਾ ਚਾਹੀਦਾ ਤੇ ਇਹਨਾਂ ਨੂੰ ਪੰਜਾਬ ਚੋਂ ਕੱਢਣਾ ਚਾਹੀਦਾ। ਕਿਉਂ? ਫੇਰ ਅਸੀਂ ਕਾਮਯਾਬ ਹੋ ਸਕਦੇ ਆ।
ਪ੍ਰਵਾਸੀ ਆ ਕੇ ਇੱਧਰ ਦੰਗੇ ਕਰ ਰਹੇ ਨੇ, ਪੰਜਾਬ ਦਾ ਮਾਹੌਲ ਵਿਗਾੜ ਰਹੇ ਨੇ। ਪੰਜਾਬ ਨੂੰ ਇੱਕ ਆਵਾਜ਼ ਚੁੱਕਣੀ ਚਾਹੀਦੀ ਹੈ ਕਿ ਅਸੀਂ ਉਸ ਆਵਾਜ਼ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਇਹਨਾਂ ਪ੍ਰਵਾਸੀਆਂ ਨੂੰ ਇਸ ਜਗ੍ਹਾ ਤੋਂ ਕੱਢਣ ਦੀ ਕੋਸ਼ਿਸ਼ ਨਹੀਂ, ਇੱਕ ਹਿੰਮਤ ਕਰੀਏ। ਜਿਹੜੀ ਕੋਸ਼ਿਸ਼ ਕਰਾਂਗੇ ਤੇ ਨਹੀਂ ਕੱਢ ਸਕਾਂਗੇ, ਜੇ ਹਿੰਮਤ ਕਰਾਂਗੇ ਤੇ ਸਭ ਕੁਝ ਹੋ ਸਕਦਾ ਹੈ। ਅਸੀਂ ਉਂਗਲਾਂ ਖਿਲਰੀਆਂ ਨਾ ਰਹਿਣ ਦਈਏ, ਉਂਗਲਾਂ ਨੂੰ ਇਕੱਠਿਆਂ ਕਰੀਏ। ਜੇ ਅਸੀਂ ਮੁੱਠੀ ਮੀਟ ਲਵਾਂਗੇ ਤੇ ਪ੍ਰਵਾਸੀਆਂ ਦਾ ਕਦੀ ਵੀ ਇਸ ਪੰਜਾਬ ਦੇ ਵਿੱਚ ਪ੍ਰਭਾਵ ਨਹੀਂ ਰਹੇਗਾ। ਮੈਂ ਚਾਹੁੰਦਾ ਕਿ ਉਹਨਾਂ ਦੀ ਵੈਰੀਫਿਕੇਸ਼ਨ ਹੋ ਕੇ ਤੇ ਉਹ ਆਪਣੇ ਜਿੰਨੇ ਵੀ ਪ੍ਰਵਾਸੀ ਆ ਰਹੇ ਨੇ, ਆਪਣੀ ਉਧਰ ਵੀ ਵੈਰੀਫਿਕੇਸ਼ਨ ਆ ਕੇ ਕਰਾ ਕੇ ਆਉਣ ਔਰ ਇੱਧਰ ਵੀ ਵੈਰੀਫਿਕੇਸ਼ਨ ਕਰਾ ਕੇ ਰਹਿਣ, ਫਿਰ ਹੀ ਇਸ ਜਗ੍ਹਾ ਤੇ ਰਹਿਣ ਦੇਵਾਂਗੇ। ਨਹੀਂ ਤਾਂ ਸਾਡੀ ਜ਼ੋਰ ਦੇ ਨਾਲ, ਆਪਣੇ ਹਿੰਮਤ ਦੇ ਨਾਲ, ਆਪਣੇ ਪੂਰੇ ਪੰਜਾਬ ਦੇ ਵਰਲਡ ਦੇ ਵਿੱਚ ਅਸੀਂ ਧਰਨਿਆਂ ਦਾ ਯੋਗਦਾਨ ਲਵਾਂਗੇ ਆਪਣੇ ਵੱਖਰੀਆਂ ਵੱਖਰੀਆਂ ਜਥੇਬੰਦੀਆਂ ਕੋਲ ਕਿ ਇਹਨਾਂ ਪ੍ਰਵਾਸੀਆਂ ਨੂੰ ਇਸ ਪੰਜਾਬ ਦੇ ਵਿੱਚੋਂ ਕੱਢਿਆ ਜਾਵੇ ਤੇ ਅਸੀਂ ਵੱਡਾ ਹੀ ਕੀ ਨਾਮ ਆ ਉਪਰਾਲਾ ਕਰਾਂਗੇ।